ਇਹਦੇ ਵਿੱਚ ਜਿਨ੍ਹਾਂ ਦੀ ਵੈਲਿਊ 40 ਲੱਖ ਤੋਂ ਉੱਪਰ ਉੱਪਰ ਹੀ ਜਿਹੜੀ ਹੈਗੇ ਜੀ।
ਤੋਂ ਇੱਕ ਗੱਡੀ ਚੋਰੀ ਕਰਨਾ ਤੇ ਉਹਨੂੰ ਖਪਾਉਣਾ ਬਹੁਤ ਔਖਾ ਕੰਮ ਹੈ।
ਇਹਦੀ ਪੁੱਛਗਿੱਛ ਸਾਨੂੰ ਸਾਹਮਣੇ ਆਇਆ ਕਿ ਇਹ ਹੁਣ ਤੱਕ ਦੀਆਂ 562 ਗੱਡੀਆਂ ਚੋਰੀ ਕਰ ਚੁੱਕਾ ਜੀ।
mohali police ਦੇ ਸਪੈਸ਼ਲ ਸੈੱਲ ਵੱਲੋਂ
ਇਨ ਬਿਟਵੀਨ ਸਾਡੇ ਕੋਲ ਜਿਹੜਾ ਇੱਕ ਅੰਮ੍ਰਿਤਪਾਲ ਸਿੰਘ ਜਿਹੜਾ ਬਹਾਦਰਪੁਰ,
ਮਤਲਬ ਜ਼ਬਰਦਸਤੀ ਇੱਕ ਪ੍ਰੈਸ਼ਰ ਪੁੱਟ ਅਪ ਕੀਤਾ ਜਾ ਰਿਹਾ ਸੀ ਕਿ ਸਾਡੀਆਂ ਕਾਰਾਂ ਲੈ ਲਓ ਸਾਡੇ ਤੋਂ।
ਉਹ ਮਾਡਲ ਦੇ ਉਸੇ ਗੱਡੀ ਨੂੰ ਚੋਰੀ ਕਰਕੇ ਜਿਹੜੀ ਸਕ੍ਰੈਪ ਵਾਲੀ ਗੱਡੀ ਦਾ।
ਇਸ ਗੈਂਗ ਦਾ ਕੰਮ ਸੀ ਕਾਰਾਂ ਚੋਰੀ ਕਰਨਾ।
ਇੱਕ ਜੀ ਜਿਹੜਾ ਸੀ ਸਾਡੇ ਮੋਹਾਲੀ ਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਕਾਰ ਚੋਰੀ ਹੋਣਾ ਨਿੱਤ ਦਾ ਕੰਮ ਹੈ।
ਇਹ ਸਾਰੀਆਂ ਕਾਰਾਂ ਲਗਜ਼ਰੀ ਸੀ।
ਇਹ ਸਾਰੀਆਂ ਟੋਟਲੀ ਹੀ ਲਗਜ਼ਰੀ ਕਾਰਾਂ ਨੇ ਜੀ।
mohali police ਦੇ ਸਪੈਸ਼ਲ ਸੈੱਲ ਵੱਲੋਂ ਇੱਕ ਗੈਂਗ ਕਰੈਕ ਕੀਤਾ ਗਿਆ। ਇਸ ਗੈਂਗ ਦਾ ਕੰਮ ਸੀ ਕਾਰਾਂ ਚੋਰੀ ਕਰਨਾ। ਕਾਰਾਂ ਚੋਰੀ ਕਰਕੇ ਇਹ ਨੈਸ਼ਨਲ ਨਹੀਂ ਬਲਕਿ ਇੰਟਰਨੈਸ਼ਨਲ ਲੈਵਲ ਦੇ ਉੱਪਰ ਵੇਚਦੇ ਸੀ। ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਇਸ ਗੈਂਗ ਵੱਲੋਂ 563 ਦੇ ਕਰੀਬ ਕਾਰਾਂ ਚੋਰੀ ਕੀਤੀਆਂ ਗਈਆਂ। ਸਾਰੀਆਂ ਹਾਈ ਐਂਡ ਲਗਜ਼ਰੀ ਕਾਰਾਂ ਸੀ ਤੇ ਇਹ ਲੋਕ ਕਿਸ ਤਰ੍ਹਾਂ ਉਹਨਾਂ ਦੀ ਇੱਕ ਰੀਅਲ ਆਰਸੀ ਤਿਆਰ ਕਰਦੇ ਸੀਗੇ, ਇੱਕ ਇਹਨਾਂ ਦੀ ਮੋਡਸ ਆਪਰੈਂਡੀ ਸੀ, ਜਿਸ ਕਰਕੇ ਇਹ ਜਿਹੜਾ ਗੈਂਗ ਹੈਗਾ 10 ਸਾਲ ਕੰਮ ਕਰਦਾ ਰਿਹਾ ਆਪਣਾ, 562 ਕਾਰਾਂ ਜਿਹੜੀਆਂ ਨੇ ਉਹ ਚੋਰੀ ਕਰਨ ਦੇ ਵਿੱਚ ਕਾਮਯਾਬ ਰਿਹਾ। ਪਰੰਤੂ ਬਾਵਜੂਦ ਇਸ ਦੇ ਕਿਹਾ ਜਾਂਦਾ ਹੈ ਕਿ ਜਿਹੜਾ ਸ਼ਾਤਰ ਚੋਰ ਹੈ ਉਹ ਵੀ ਇੱਕ ਨਾ ਇੱਕ ਦਿਨ ਕੋਈ ਨਾ ਕੋਈ ਗਲਤੀ ਕਰ ਹੀ ਦਿੰਦਾ ਹੈ ਤੇ ਇਹੀ ਗਲਤੀ ਇਹਦੀ ਫੜੀ ਹੈਗੀ ਹੈ mohali police ਦੇ ਸਪੈਸ਼ਲ ਸੈੱਲ ਵੱਲੋਂ। ਇਸ ਵਕਤ ਪੂਰੀ ਜਾਣਕਾਰੀ ਦੇਣ ਵਾਸਤੇ ਮੇਰੇ ਨਾਲ ਮੌਜੂਦ ਨੇ ਇੰਸਪੈਕਟਰ ਸ਼ਿਵ ਕੁਮਾਰ ਜੀ, ਜਿਨ੍ਹਾਂ ਵੱਲੋਂ ਇਹ ਗੈਂਗ ਕਰੈਕ ਕੀਤਾ ਗਿਆ। ਉਹਨਾਂ ਨੂੰ ਪੁੱਛਦੇ ਹਾਂ ਕਿ ਇਹਨਾਂ ਲੋਕਾਂ ਵੱਲੋਂ ਕੀ ਕੁਝ ਕਾਰਜ ਕੀਤੇ ਗਏ ਨੇ ਤੇ ਜਿਹੜੀਆਂ ਕਾਰਾਂ ਨੇ ਉਹ ਵਿਦੇਸ਼ਾਂ 'ਚ ਕਿਵੇਂ ਵੇਚੀਆਂ ਗਈਆਂ ਨੇ, ਕਿਉਂਕਿ ਆਪ ਜਾਣਾ ਬਹੁਤ ਮੁਸ਼ਕਲ ਹੈ ਵੀਜ਼ਾ ਲਗਵਾ ਕੇ, ਤੇ ਜਿਹੜੀਆਂ ਕਾਰਾਂ ਨੇ ਉਹ ਵੇਚਣੀਆਂ ਤਾਂ ਇਸ ਤੋਂ ਵੀ ਜ਼ਿਆਦਾ ਔਖੀਆਂ ਨੇ, ਕਿਉਂਕਿ ਪੇਪਰ ਵਰਕ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੁੰਦਾ ਹੈ ਤੇ ਕਿਸ ਤਰ੍ਹਾਂ ਇਹ ਲੇਡਨ ਕਰਦੇ ਸੀਗੇ ਉਹ ਸਾਰੀਆਂ ਚੀਜ਼ਾਂ ਨੂੰ ਗੱਲਬਾਤ ਕਰਦੇ ਹਾਂ ਇੰਸਪੈਕਟਰ ਸ਼ਿਵ ਕੁਮਾਰ ਜੀ ਨਾਲ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ।
ਮੈਨੂੰ ਜਾਣਕਾਰੀ ਦਿਵੋ ਜੀ ਪਹਿਲਾਂ ਕਿ ਇਸ ਗਰੋਹ ਦੇ ਤੁਸੀਂ ਕਰੈਕ ਕੀਤਾ ਤੇ ਇਹਦੇ ਵੱਲੋਂ ਤੁਸੀਂ ਕੀ ਕੀ ਪਕੜ ਦੇ ਵਿੱਚ ਆਇਆ, ਕਨਫਿਸਕੇਟਡ ਕੀ ਕੀਤਾ ਗਿਆ ਤੁਹਾਡੀ ਟੀਮ ਵੱਲੋਂ?
ਇੱਕ ਜੀ ਜਿਹੜਾ ਸੀ ਸਾਡੇ ਮੋਹਾਲੀ ਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਕਾਰ ਚੋਰੀ ਹੋਣਾ ਨਿੱਤ ਦਾ ਕੰਮ ਹੈ।
ਜੀ।
ਆਲਰੇਡੀ ਸਾਡੀ ਜਿਹੜੀ ਉਹ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਪੁਲਿਸ ਜਿਹੜੀ ਸੀ ਇਸ ਚਿੰਤਕ ਕੰਮ ਕਰ ਰਹੀ ਸੀ।
ਜੀ।
ਇਨ ਬਿਟਵੀਨ ਸਾਡੇ ਕੋਲ ਜਿਹੜਾ ਇੱਕ ਅੰਮ੍ਰਿਤਪਾਲ ਸਿੰਘ ਜਿਹੜਾ ਬਹਾਦਰਪੁਰ ਹਨੂਮਾਨ ਡਿਸਟ੍ਰਿਕਟ ਪੈਂਦਾ ਰਾਜਸਥਾਨ ਦਾ, ਉਹ ਇੱਥੇ ਕਾਰਾਂ ਦਾ ਹਾਇਰ ਪਰਚੇਜ਼ ਦਾ ਕੰਮ ਕਰਦਾ। ਉਹਦੇ ਕੋਲ ਕੋਈ ਇੱਕ ਰਮੇਸ਼ ਨਾਮ ਦਾ ਬੰਦਾ ਜਿਹੜਾ ਕਿ ਸਿਰਸੇ ਦਾ ਰਹਿਣ ਵਾਲਾ ਸੀ, ਉਹ ਆਪਣੀ ਕਾਰ ਉਹਨੂੰ ਵੇਚਣ ਆਇਆ, ਜਿਸ ਨੂੰ ਥੋੜ੍ਹਾ ਜਿਹਾ ਸ਼ੱਕ ਪੈਣ ਤੇ ਉਸਨੇ ਉਹਨੂੰ ਥੋੜ੍ਹਾ ਜਿਹਾ ਉਹਨੂੰ ਟੈਂਟਲਾਈਜ਼ ਕਰਕੇ ਉਸਨੇ ਵਾਪਸ ਭੇਜਤਾ।
ਠੀਕ ਹੈ।
ਫਿਰ ਉਸਨੇ ਜਦੋਂ ਉਹਦੀ ਤਸੱਲੀ ਬਖਸ਼ ਉਹਨੂੰ ਨਹੀਂ ਮਿਲਿਆ, ਉਹਨੇ ਸਾਡੇ ਨਾਲ ਸੰਪਰਕ ਕੀਤਾ ਵੀ ਸਰ, ਮੇਰੇ ਨਾਲ ਕੋਈ ਕਾਰ ਵੇਚ ਰਿਹਾ, ਲੇਕਿਨ ਉਹ ਕਾਰ ਮੈਨੂੰ ਲੱਗਦੀ ਕਿ ਚੋਰੀ ਦੀ ਆ।
ਮਤਲਬ ਜ਼ਬਰਦਸਤੀ ਇੱਕ ਪ੍ਰੈਸ਼ਰ ਪੁੱਟ ਅਪ ਕੀਤਾ ਜਾ ਰਿਹਾ ਸੀ ਵੀ ਸਾਡੀਆਂ ਕਾਰਾਂ ਲੈ ਲਓ ਸਾਡੇ ਤੋਂ।
ਬਿਲਕੁਲ ਜੀ, ਉਹਨਾਂ ਨੇ ਕਿਹਾ ਵੀ ਸਾਡੀਆਂ ਕਾਰਾਂ ਲਓ ਜਿਹੜੀਆਂ ਕਿ ਮੋਹਾਲੀ ਦੇ ਵਿੱਚ ਪੂਰਾ ਇਹ ਜਿਹੜੀ ਸਾਡੀ ਪੈਸੇ ਦੀ ਇਹਦੀ ਪੂਰੀ ਵੈਲਿਊ ਸਾਨੂੰ ਮਿਲ ਸਕਦੀ ਆ ਤੇ ਤੁਸੀਂ ਇਸ ਕੰਮ ਨੂੰ ਬਾਖੂਬੀ ਕਰ ਸਕਦੇ ਹੋ।
ਜੀ। ਤੇ ਸਾਰੀਆਂ ਕਾਰਾਂ ਲਗਜ਼ਰੀ ਸੀ ਜੀ?
ਇਹ ਸਾਰੀਆਂ ਟੋਟਲੀ ਹੀ ਲਗਜ਼ਰੀ ਕਾਰਾਂ ਨੇ ਜੀ, ਇਹਦੇ ਵਿੱਚ ਜਿਨ੍ਹਾਂ ਦੀ ਵੈਲਿਊ 40 ਲੱਖ ਤੋਂ ਉੱਪਰ ਉੱਪਰ ਹੀ ਜਿਹੜੀ ਹੈਗੀ ਜੀ।
ਠੀਕ ਹੈ। ਤੇ ਇਹ ਮੈਨੂੰ ਦੱਸੋ ਇੰਸਪੈਕਟਰ ਸਾਹਿਬ ਕਿ ਟੋਟਲ ਕਿੰਨੀਆਂ ਕਾਰਾਂ ਇਹਨਾਂ ਨੇ ਚੋਰੀ ਕੀਤੀਆਂ?
ਜੋ ਸਾਡੀ ਹੁਣ ਤੱਕ ਪੁੱਛਗਿੱਛ ਤੋਂ ਆਇਆ ਜੀ, ਜਿਹੜਾ ਜੀ ਇਹਦੇ ਚ ਇੱਕ ਮੇਨ ਸਾਡਾ ਕਲਪ੍ਰਿਟ ਹੈ ਅਮਿਤ ਨਾਂ ਦਾ, ਜਿਹੜਾ ਕਿ ਚਰਖੀ ਦਾਦਰੀ ਪਿੱਛੋਂ ਹਰਿਆਣਾ ਦਾ ਰਹਿਣ ਵਾਲਾ ਤੇ ਤਕਰੀਬਨ 10 ਸਾਲ ਤੋਂ ਲਗਾਤਾਰ ਜਿਹੜਾ ਉਹ ਕੰਮ ਕਰ ਰਿਹਾ। ਉਸਨੇ ਦੱਸਿਆ ਕਿ ਮੈਂ 562 ਕੇ 63 ਗੱਡੀਆਂ ਅੱਜ ਤੱਕ ਮੈਂ ਚੋਰੀ ਕਰ ਚੁੱਕਾ, ਜਿਨ੍ਹਾਂ ਦੇ ਵਿੱਚ 400 ਗੱਡੀ ਤੇ ਆਲਰੇਡੀ ਬਾਹਰ ਚ ਆ ਚੁੱਕੀ ਹੈ ਔਰ 100 150 ਗੱਡੀ ਜਿਨ੍ਹਾਂ ਦੇ ਵਿੱਚ ਮੇਰੀ ਕੋਈ 18 ਗੱਡੀ ਕਿਤੇ ਫੜੀ ਗਈ, ਕੋਈ 15 ਗੱਡੀ ਕਿਤੇ ਫੜੇ ਗਈਆਂ। ਹੁਣ ਫਿਰ ਲਗਾਤਾਰ ਜਿਹੜਾ 4 ਸਾਲ ਤੋਂ ਜਿਹੜਾ ਇਹ ਬੰਦਾ ਚੋਰੀ ਕਰ ਰਿਹਾ ਸੀ ਗੱਡੀਆਂ, ਤੇ ਇਹਦੀ ਪੁੱਛਗਿੱਛ ਸਾਨੂੰ ਸਾਹਮਣੇ ਆਇਆ ਕਿ ਇਹ ਹੁਣ ਤੱਕ ਦੀਆਂ 562 63 ਗੱਡੀਆਂ ਚੋਰੀ ਕਰ ਚੁੱਕਾ ਜੀ।
ਇੰਸਪੈਕਟਰ ਸਾਹਿਬ, ਦੇਖੋ, ਇੱਕ ਗੱਡੀ ਚੋਰੀ ਕਰਨਾ ਤੇ ਉਹਨੂੰ ਖਪਾਉਣਾ ਬਹੁਤ ਔਖਾ ਕੰਮ ਹੈ, ਕਿਉਂਕਿ ਅੱਜ ਕੱਲ੍ਹ ਵਿਜੀਲੈਂਸ ਵੀ ਹੈ ਜਿਹੜੀ, ਸਰਵਾਈਲੈਂਸ ਹੈਗੀ ਹੈ, ਕੈਮਰੇ ਹੈਗੇ ਨੇ, ਕਾਫੀ ਕੁਝ ਸਾਇੰਸ ਨੇ ਤਰੱਕੀ ਕਰ ਲਈ ਹੈ ਤੇ ਚੋਰ ਬੜੀ ਆਸਾਨੀ ਨਾਲ ਪਕੜ ਦੇ ਵਿੱਚ ਆ ਜਾਂਦਾ ਹੈ, ਚਾਹੇ ਉਹ ਕਿਸੇ ਵੀ ਟਾਈਮ ਚੋਰੀ ਕਰੇ। ਇਹ ਬੰਦਾ ਚੋਰੀ ਕਰ ਰਿਹਾ ਸੀ 10 ਸਾਲ ਤੋਂ ਤੇ ਕਾਰਾਂ ਚੋਰੀ ਕਰਨੀਆਂ, ਫਿਰ ਉਹਦੀ ਰੀਅਲ ਆਰਸੀ ਬਣਾਉਣੀ, ਫਿਰ ਉਹਨੂੰ ਕਿਤੇ ਖਪਾਣਾ, ਵੇਚਣਾ ਸਹੀ ਰੇਟ ਦੇ ਉੱਪਰ। ਇਹ ਸਾਨੂੰ ਦੱਸੋ ਵੀ ਮੋਡਸ ਆਪਰੈਂਡੀ ਕੀ ਸੀ, ਕਿੰਨੇ ਬੰਦੇ ਇਹਨਾਂ ਦੇ ਗ੍ਰਹਿ ਦੇ ਵਿੱਚ ਕੰਮ ਕਰ ਰਹੇ ਸੀਗੇ?
ਐਕਚੁਅਲੀ ਜਿਹੜਾ ਇਹ ਚੋਰ ਨੇ, ਜਿਹੜਾ ਅਮਿਤ ਹੈ, ਇਹ ਬੇਸਿਕਲੀ ਜਿਹੜੀ ਚੋਰੀ ਕੀਤੀ ਹੋਈ ਗੱਡੀ ਨੂੰ ਅੱਗੇ ਇਹਨਾਂ ਨੇ ਉਹਨੂੰ ਜਿਹੜਾ ਇੱਕ ਇਹਨਾਂ ਦਾ ਇੱਕ ਪਾਰਟ ਸੀਗਾ ਵੀ ਟੋਟਲ ਡੈਮੇਜ ਗੱਡੀਆਂ ਨੂੰ ਉਹਨਾਂ ਨੇ ਹਾਇਰ ਕਰਨਾ, ਉਹਦੀ ਕੀਮਤ ਕਰਨੀ।
ਠੀਕ ਹੈ।
ਔਰ ਜਿਹੜੀ ਇੱਕ ਇਹਨਾਂ ਦਾ ਗਰੁੱਪ ਐਸਾ ਹੈ ਜਿਹੜਾ ਉਸੇ ਹੀ ਡੈਮੇਜ ਗੱਡੀ ਦਾ ਮਾਡਲ ਹੈ, ਉਹ ਮਾਡਲ ਦੇ ਉਸੇ ਗੱਡੀ ਨੂੰ ਚੋਰੀ ਕਰਕੇ ਜਿਹੜੀ ਸਕ੍ਰੈਪ ਵਾਲੀ ਗੱਡੀ ਦਾ ਉਹਦਾ ਇਹਨਾਂ ਨੇ ਇੰਜਨ ਨੰਬਰ, ਚੈਸੀ ਨੰਬਰ ਲਾ ਕੇ ਤੇ ਉਸ ਗੱਡੀ ਨੂੰ ਅੱਗੇ ਆਰਸੀ ਤਿਆਰ ਕਰਦੇ ਸੀ, ਐਨਓਸੀ ਲੈਂਦੇ ਸੀ। ਲੇਕਿਨ ਇਹਦੇ ਵਿੱਚ ਉਹਨਾਂ ਨੂੰ ਇੱਕ ਟਾਈਮ ਮਿਲਦਾ ਸੀ, 2 ਜਾਂ 4 ਸਾਲ ਲੱਗਦੇ ਸੀ। ਉਹ 2-4 ਸਾਲ ਦੇ ਵਿੱਚ ਹੀ ਉਹ ਗੱਡੀ ਬਾਅਦ ਚੋਰੀ ਕੀਤੀ ਹੋਈ ਗੱਡੀ ਨੂੰ ਬਦਲ ਕੇ ਉਹਨੂੰ ਅੱਗੇ ਵੇਚਦੇ ਸੀ ਜੀ।
ਮਤਲਬ ਜਿਹੜੀਆਂ ਗੱਡੀਆਂ ਐਕਸੀਡੈਂਟ ਹੋ ਜਾਂਦੀਆਂ ਸੀ ਜਾਂ ਜਿਨ੍ਹਾਂ ਦਾ ਕਲੇਮ 100% ਦੇ ਦਿੱਤਾ ਜਾਂਦਾ ਸੀ ਪਾਰਟੀ ਨੂੰ, ਉਹ ਗੱਡੀਆਂ ਚੱਕਦੇ ਸੀ ਇਹ ਵਿਦ ਆਰਸੀ?
ਬਿਲਕੁਲ ਜੀ।
ਤੇ ਫਿਰ ਉਸੇ ਮਾਡਲ ਦੀ ਗੱਡੀ ਚੋਰੀ ਕਰਦੇ ਸੀ।
ਉਸੇ ਜਿਹੜਾ ਇਹਨਾਂ ਦਾ ਇੱਕ ਗਰੁੱਪ ਜਿਹੜਾ ਇਹਨਾਂ ਨੂੰ ਡਿਮਾਂਡ ਕੀਤੀ ਜਾਂਦੀ ਵੀ ਸਾਡੇ ਕੋਲ ਆਹ ਜਿਹੜੀ ਟੋਟਲ ਡੈਮੇਜ ਗੱਡੀ ਹੈ, ਫਲਾਣਾ ਦਾ ਮਾਡਲ ਹੈ, ਇਸੇ ਮਾਡਲ ਇਸੇ ਕਲਰ ਸਾਨੂੰ ਕਲਰ 'ਚ ਜਿਹੜੀ ਗੱਡੀ ਉਹ ਸਾਨੂੰ ਦਿਓ। ਜਿਹੜੇ ਇਹਨਾਂ ਦੇ ਅਗਲੇ ਜਿਹੜੇ ਅਕੰਪਲਿਸ ਨੇ, ਜਿਹੜੇ ਕਿ ਗੱਡੀ ਥੈਫਟ ਕਰਦੇ ਆ, ਉਹ ਫਿਰ ਉਸੇ ਮਾਡਲ 'ਚ ਕਿਤੋਂ ਵੀ ਹੈ, ਇੰਡੀਆ ਦੇ ਕਿਸੇ ਕੋਨੇ ਤੋਂ ਵੀ ਉਹਨਾਂ ਨੇ ਕਰਨੀ ਹੈ। ਜਿਸ ਤਰ੍ਹਾਂ ਕਿ ਸਾਨੂੰ ਹੁਣ ਪਤਾ ਲੱਗਾ ਵੀ ਇਹਨਾਂ ਨੇ ਕੇਰਲਾ, ਅਸਾਮ ਤੇ ਬੰਗਾਲ, ਦਿੱਲੀ, ਨੋਇਡਾ ਤੇ ਗੁੜਗਾਉਂ, ਇਸ ਤੋਂ ਈਵਨ ਕਿ ਇਹਨਾਂ ਨੇ ਦਿੱਲੀ, ਚੰਡੀਗੜ੍ਹ ਤੋਂ ਵੀ ਗੱਡੀਆਂ ਚੋਰੀ ਕੀਤੀਆਂ ਹੋਈਆਂ ਸੀਗੀਆਂ ਜੀ।
ਮਤਲਬ ਪੂਰੇ ਦੇਸ਼ ਦੇ ਵਿੱਚ ਇਹ ਕਿਤੇ ਵੀ ਫੈਲ ਕੇ ਗੱਡੀ ਚੋਰੀ ਕਰਦੇ ਸੀਗੇ?
ਬਿਲਕੁਲ ਜੀ, ਇਹਨਾਂ ਦਾ ਗਰੁੱਪ ਹੈ ਜੀ, ਅਲੱਗ-ਅਲੱਗ ਹੈ ਗਰੁੱਪ ਹੈ ਤੇ ਉਹ ਅਲੱਗ-ਅਲੱਗ ਜਿਹੜੀ ਸਟੇਟਾਂ 'ਚ ਬੈਠੇ ਹੋਏ ਨੇ। ਇਹ ਇਹਨਾਂ ਦਾ ਗਰੁੱਪ ਹੈ, ਉੱਥੇ ਇਹਨੇ ਮੈਸੇਜ ਕਨਵਰਟ ਕਰ ਦਿੰਦੇ ਆ ਵੀ ਸਾਨੂੰ ਆਹ ਗੱਡੀ ਚਾਹੀਦੀ ਹੈ ਤੇ ਉਹ ਗੱਡੀ ਇਹਨਾਂ ਨੂੰ ਜਿਹੜੀ ਹੈ ਪ੍ਰੋਵਾਈਡ ਕੀਤੀ ਜਾਂਦੀ ਸੀ।
ਤੇ ਕਿੰਨੇ ਬੰਦੇ ਸੀ ਜੀ ਕੰਮ ਕਰਦੇ ਗੈਂਗ ਦੇ ਵਿੱਚ ਸਿਰਫ ਚੋਰੀ ਕਰਨ ਵਾਸਤੇ?
ਜਿਹੜਾ ਚੋਰੀ ਕਰਨ ਵਾਲਾ ਜੀ, ਉਹ ਸਾਡੇ ਕੋਲ ਅਜੇ ਕੋਈ ਗੈਂਗ ਉਹਨਾਂ 'ਚ ਨਹੀਂ ਆਇਆ, ਕਿਉਂਕਿ ਉਹ ਮੇਰਠ ਦਾ, ਜੋ ਇਹਨੇ ਦੱਸਿਆ ਕਿ ਮੇਰਠ ਦੇ ਨੇ ਤੇ ਉਹ ਅਲੱਗ-ਅਲੱਗ ਗੈਂਗ ਨੇ ਜਿਹੜੇ ਚੋਰੀ ਕਰਦੇ ਆ।
ਠੀਕ ਹੈ।
ਤੇ ਸਿਰਫ ਸਾਡੇ ਕੋਲ ਜਿਹੜੇ ਉਹਨੂੰ ਚੋਰੀ ਦੀ ਗੱਡੀ ਨੂੰ ਹੀ ਜਿਹੜਾ ਓਰੀਜਨਲ ਚ ਕਨਵਰਟ ਕਰਦੇ ਆ, ਉਹ ਸਾਡੇ ਕੋਲ ਫੜੇ ਗਏ ਜੀ।
ਠੀਕ ਹੈ, ਮਤਲਬ ਵੀ ਗੈਂਗ ਕੋਈ ਵੀ ਹੋਵੇ, ਚੋਰੀ ਦੀ ਗੱਡੀ ਇਹ ਲੈ ਲੈਂਦੇ ਸੀ ਤੇ ਉਸ ਤੋਂ ਬਾਅਦ ਉਹਨੂੰ 2 ਸਾਲ ਚਲਾਉਂਦੇ ਸੀ।
ਲੈ ਲੈਂਦੇ ਸੀ ਜੀ। 2 ਸਾਲ ਇਹਨਾਂ ਉਸ ਗੱਡੀ ਨੂੰ ਆਪਣੇ ਕੋਲ ਰੱਖਣਾ ਜੀ ਉਸ।
2 ਸਾਲ ਆਪਣੇ ਕੋਲ ਰੱਖਦੇ ਸੀ, ਓਰੀਜਨਲ ਆਰਸੀ ਤਿਆਰ ਕਰਦੇ ਸੀ ਤੇ ਉਸ ਤੋਂ ਬਾਅਦ ਅੱਗੇ ਵੇਚਦੇ ਸੀ।
ਬਿਲਕੁਲ ਜੀ, ਬਿਲਕੁਲ ਜੀ। 2 ਸਾਲ ਉਸ ਚੋਰੀ ਕੀਤੀ ਹੋਈ ਗੱਡੀ ਨੂੰ ਉਹਨਾਂ ਨੇ ਸਾਰਾ ਜਿਹੜਾ ਡੈਮੇਜ ਆ, ਔਰ ਚੋਰੀ ਕੀਤੀ ਹੋਈ ਗੱਡੀ ਨੂੰ ਪੂਰਾ ਇੱਕ ਸਹੀ ਤਰੀਕੇ ਨਾਲ ਉਹਨੂੰ ਬਣਾ ਕੇ, ਉਹਦੇ ਕਾਗਜ਼ ਤਿਆਰ ਕਰਕੇ, ਫਿਰ ਈਵਨ ਕਿ ਹਿੰਦੁਸਤਾਨ 'ਚ ਨਹੀਂ, ਹਿੰਦੁਸਤਾਨ ਤੋਂ ਬਾਹਰ ਜਿਹੜੇ ਕੰਟਰੀ ਨੇ, ਜਿਸ ਤਰ੍ਹਾਂ ਕਿ ਸਾਡੇ ਇੱਕ ਮਿਆਂਮਾਰ ਹੈ, ਨੇਪਾਲ ਹੈ, ਭੂਟਾਨ ਹੈ, ਉਹਨਾਂ ਕੰਟਰੀ ਥਰੂ ਇਹ ਇਹਨਾਂ ਦੇ ਜਿਹੜੇ ਬੰਦੇ ਆਲਰੇਡੀ ਬੈਠੇ ਆ, ਕੋਈ ਨਾਗਾਲੈਂਡ ਹੈ, ਕੋਈ ਅਸਾਮ 'ਚ ਹੈ, ਉਹਨਾਂ ਦੇ ਥਰੂ ਇਹ ਵੇਚ ਦਿੰਦੇ ਸੀ ਜੀ।
ਇੰਸਪੈਕਟਰ ਸਾਹਿਬ, ਇਹ ਬਹੁਤ ਵੱਡੀ ਗੱਲ ਹੈ ਕਿ ਕਿਸੇ ਵੀ ਗੱਡੀ ਨੂੰ ਇੰਡੀਆ ਦੇ ਵਿੱਚੋਂ ਗੱਡੀ ਦੀ ਆਰਸੀ ਬਣੀ ਹੋਈ ਹੈ, ਉਹਨੂੰ ਬਾਹਰ ਭੇਜਣਾ, ਠੀਕ ਹੈ, ਡਿਊਟੀ ਲੱਗਦੀ ਹੈ ਗੱਡੀ ਦੇ ਉੱਪਰ, ਪੇਪਰ ਵਰਕ ਹੁੰਦਾ ਹੈ, ਅਥਾਰਟੀਜ਼ ਬੈਠੀਆਂ ਨੇ, ਇਮੀਗ੍ਰੇਸ਼ਨ ਚੈੱਕ ਹੈਗਾ, ਸਾਰਾ ਕੁਝ, ਉਹਦੇ ਬਾਵਜੂਦ ਇਹ ਕਿਸ ਤਰ੍ਹਾਂ ਭੇਜਦੇ ਸੀਗੇ ਗੱਡੀ?
ਇਹ ਇਹਨਾਂ ਦੀ ਜਿਹੜੀ ਮੋਡਸ ਆਪਰੈਂਡੀ ਹੈ, ਉਹ ਤਕਰੀਬਨ ਅਸੀਂ ਜਿਹੜੀ ਸਾਡੀਆਂ ਆਲਰੇਡੀ ਪਾਰਟੀਆਂ, ਜਿਹੜੀ ਕੋਈ ਨਾਗਾਲੈਂਡ ਬੈਠੀ ਹੈ, ਇੱਕ ਸਾਡੀ ਦੀਮਾਪੁਰ ਪਾਰਟੀ ਬੈਠੀ ਹੈ, ਉਹ ਸਾਰੀ ਮੋਡਸ ਆਪਰੈਂਡੀ ਕਿਸ ਤਰ੍ਹਾਂ ਦੀ ਗੱਡੀ ਕ੍ਰਾਸ ਹੁੰਦੀ ਹੈ, ਔਰ ਈਵਨ ਕਿ ਜਿਹੜਾ ਜੀਪੀਐਸ ਲਾਉਂਦਾ, ਉਹ ਜੀਪੀਐਸ ਦੇ ਥਰੂ ਅਸੀਂ ਉਹਨਾਂ ਨੂੰ ਪ੍ਰੂਫ ਦਿੱਤਾ ਕਿ ਸਾਡੀਆਂ ਗੱਡੀਆਂ ਜੀਪੀਐਸ ਦੇ ਥਰੂ ਤੁਹਾਡੇ ਬਾਰਡਰ ਤੱਕ ਪਹੁੰਚੀ ਹੈ ਔਰ ਇਸ ਬਾਰਡਰ ਤੋਂ ਕ੍ਰਾਸ ਕਿਸ ਤਰ੍ਹਾਂ ਕੀਤਾ ਜਾਂਦਾ, ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਚੱਲ ਰਿਹਾ ਜੀ।
ਜੀ। ਅੱਛਾ ਜੀ।
ਜੀ।
ਤੇ ਇੱਕ ਮੈਨੂੰ ਹੋਰ ਦੱਸੋ ਵੀ ਮੰਨ ਲਓ ਇਹਨਾਂ ਨੇ ਕੋਈ ਗੱਡੀ ਕੇਰਲਾ ਤੋਂ ਲੈ ਲਈ ਤੇ ਲੈ ਕੇ ਜਾਣੀ ਹੈ ਇਹਨਾਂ ਨੇ ਬੰਬੇ, ਮਹਾਰਾਸ਼ਟਰ, ਤੇ ਫਿਰ ਇਹ ਗੱਡੀ ਚਲਾ ਕੇ ਲੈ ਕੇ ਜਾਂਦੇ ਸੀ ਬਾਈ ਰੋਡ? ਚੋਰੀ ਦੀ ਗੱਡੀ?
ਨਹੀਂ ਜੀ, ਇਹਨਾਂ ਨੇ ਚੋਰੀ ਦੀ ਗੱਡੀ ਕਦੀ ਵੀ ਇਹਨਾਂ ਨੇ ਬਾਈ ਰੋਡ ਚਲਾ ਕੇ ਨਹੀਂ ਜਾਣੀ ਜੀ। ਇਹਨਾਂ ਨੇ ਉੱਥੋਂ ਕੰਟੇਨਰ ਕਰਨਾ ਹੈ, ਉਸ ਕੰਟੇਨਰ ਨੂੰ ਇਹਨਾਂ ਨੇ ਜਿਹੜੀ ਉਹਦੀ ਪੇਮੈਂਟ ਦੇਣੀ ਹੈ, ਉਹ ਕੰਟੇਨਰ ਰਾਹੀਂ ਇਹਨਾਂ ਨੇ ਆਪਣੀ ਜਿਹੜੀ ਉੱਥੇ ਡੈਸਟੀਨੇਸ਼ਨ ਤੇ ਉਹ ਗੱਡੀ ਨੂੰ ਪਹੁੰਚਾਉਂਦੇ ਆ ਜੀ।
ਮਤਲਬ ਜੇ ਗੱਡੀ ਕੋਈ ਚੋਰੀ ਕਰਦੇ ਨੇ, ਜੇ ਉਹਦੇ ਵਿੱਚ ਕੋਈ ਇਕਵਿਪਮੈਂਟ ਵੀ ਲੱਗਿਆ ਹੋਇਆ ਹੈ, ਤਾਂ ਇਹ ਉਹਨੂੰ ਕਿਸੇ ਚੀਜ਼ ਉੱਪਰ ਲੇਡਨ ਕਰਕੇ ਲਿਆਂਦੇ ਸੀ ਤਾਂ ਕਿ ਫੜੀ ਨਾ ਜਾਵੇ।
ਬਿਲਕੁਲ ਜੀ, ਉਹਨੂੰ ਦੇਖੋ ਆਪ ਜਿਹੜੇ ਇਹਨਾਂ ਦਾ ਕੋਈ ਜਿਹੜਾ ਡਿਵਾਈਸ ਵੀ ਕੋਈ ਲੱਗਾ ਤਾਂ ਆਮ ਡਿਵਾਈਸ ਤੋਂ ਦੇਖੇਗਾ ਮੇਰੀ ਗੱਡੀ ਇੱਥੇ ਜਾ ਰਹੀ, ਲੇਕਿਨ ਉਹ ਔਨ ਰੋਡ ਹੋਣੀ ਨਹੀਂ, ਉਹ ਤੇ ਕੰਟੇਨਰ 'ਚ ਜਾ ਰਹੀ, ਉਹਨੂੰ ਕੰਸੀਲ ਕੀਤਾ ਜਾ ਰਿਹਾ, ਉਹਨੂੰ ਕੰਸੀਲ ਕਰਕੇ ਲੈ ਕੇ ਜਾਂਦੇ ਨੇ।
ਹਾਂਜੀ, ਆਹ ਜਾਣਾ ਚੱਲੂਗੀ ਨਾ ਪਕੜ ਜਾਊਗੀ।
ਪਰ ਕਿਤੇ ਨਾ ਕਿਤੇ ਫਿਰ ਵੀ ਜਿੰਨਾ ਮਰਜ਼ੀ ਕੋਈ ਚੋਰ ਹੋਵੇ, ਆਫਟਰ ਆਲ ਕਿਤੇ ਨਾ ਕਿਤੇ ਉਹ ਫੜਿਆ ਹੀ ਜਾਂਦਾ ਜੀ।
ਤੇ ਜਿਹੜਾ ਹੁਣ ਤੁਹਾਡੀ ਪਕੜ ਦੇ ਵਿੱਚ ਇਹ ਵਿਅਕਤੀ ਆਇਆ ਹੈ, ਇਹ ਮਾਸਟਰਮਾਈਂਡ ਹੈਗਾ?
ਬਿਲਕੁਲ ਜੀ, ਇਹ ਮਾਸਟਰਮਾਈਂਡ ਹੈ ਜੀ, ਜਿਹੜਾ ਅਮਿਤ ਨਾਂ ਦਾ ਵਿਅਕਤੀ ਆ।
ਸਾਰੇ ਇਹਦੇ ਕਹੇ ਤੇ ਕੰਮ ਕਰਦੇ ਸੀ।
ਸਾਰੇ ਇਹਦੇ ਕਹੇ ਤੇ ਕੰਮ ਕਰਦੇ। ਟੋਟਲ ਗੱਡੀ ਜਿਹੜੀ ਜਿੰਨੀ ਵੀ ਗੱਡੀ ਆਣੀ ਹੈ, ਜੇ ਉਹਨਾਂ ਦਾ ਕੋਈ ਸੇਲ ਪਰਚੇਜ਼ ਕਰਨੀ ਤੇ ਇਹਦੇ ਥਰੂ ਹੀ ਹੋਏਗੀ।
ਇਹਦੇ ਬਾਰੇ ਥੋੜਾ ਜਿਹਾ ਦੱਸੋ ਮੀਡੀਆ ਨੂੰ ਕਿ ਇਹ ਬੰਦਾ ਕੌਣ ਸੀ, ਕਿੱਥੇ ਦਾ ਰਹਿਣ ਵਾਲਾ ਸੀ, ਕਿਵੇਂ ਇਸ ਕੰਮ ਦੇ ਵਿੱਚ ਆਇਆ ਤੇ ਹੁਣ ਇਹਦੇ ਅੱਗੇ ਅੱਗੇ ਕੀ ਪਲਾਨ ਸੀਗੇ?
ਜਿਹੜਾ ਜੀ ਅਮਿਤ ਕੁਮਾਰ ਹੈ, ਪਿੱਛੋਂ ਬਿਲੋਂਗ ਟੂ ਚਰਖੀ ਦਾਦਰੀ ਇਹਦਾ ਪਿੰਡ ਹੈ। ਚਰਖੀ ਦਾਦਰੀ ਤੇ ਆਲਰੇਡੀ ਇਹਦਾ ਘਰ ਘੁਰ ਜਿਹੜਾ ਬਣਿਆ ਹੋਇਆ ਔਰ ਕਾਫੀ ਇਹਨੇ ਇੱਕ ਆਲੀਸ਼ਾਨ ਇੱਕ ਨੇ ਬਣਾਇਆ ਹੋਇਆ ਮਕਾਨ, ਜਿਹਦੀ ਉੱਥੇ ਦੱਸਿਆ, ਇਹਦੇ ਦੱਸਣ ਦੇ ਮੁਤਾਬਕ ਹੈ ਕਿ ਮੇਰਾ ਘਰ ਉੱਥੇ ਤਕਰੀਬਨ ਤਕਰੀਬਨ 3 ਕਰੋੜ ਦਾ ਮੇਰਾ ਘਰ ਉੱਥੇ ਬਣਿਆ। ਲੇਕਿਨ ਇਹ ਪਿੰਡ ਆਪਣੇ ਇਸ ਕਰਕੇ ਨਹੀਂ ਜਾਂਦਾ ਕਿ ਇਹ ਆਲਰੇਡੀ ਬਹੁਤ ਸਾਰੇ ਇਹਦੇ ਕੇਸ, 25 ਕੇਸ ਦੇ ਉੱਤੇ ਰਜਿਸਟਰਡ ਨੇ ਚੋਰੀ ਦੇ, 22 ਨਹੀਂ 25 ਦੇ ਕੇਸ ਰਜਿਸਟਰਡ ਨੇ, ਜਿਹੜੇ ਹਰ ਇੱਕ ਸਟੇਟ ਦੇ ਵਿੱਚ ਪਰਚੇ ਦਰਜ ਹੈਗੇ ਨੇ।
ਬਾਈ ਨੇਮ 25 ਕੇ। ਠੀਕ ਹੈ।
ਤੇ ਮਾਸਟਰਮਾਈਂਡ ਸਾਡਾ ਇਹ ਬੰਦਾ ਹੈ।
ਵੀ ਅਲੱਗ-ਅਲੱਗ ਸਟੇਟ ਦੇ ਵਿੱਚੋਂ ਸਭ ਥਾਂ ਤੇ ਪਰਚੇ ਦਰਜ ਨੇ ਇਸ ਬੰਦੇ ਦੇ ਉੱਤੇ, ਪਰ ਪਕੜ 'ਚ ਨਹੀਂ ਆਇਆ ਕਦੇ।
ਬਿਲਕੁਲ ਜੀ, ਆਲਰੇਡੀ ਪਕੜ 'ਚ ਨਹੀਂ ਆਉਂਦਾ ਜੀ। ਪਕੜ 'ਚ ਜਿਸ ਤਰ੍ਹਾਂ ਨੋਇਡਾ ਫੜਿਆ, ਅੱਜ ਤੋਂ 4 ਸਾਲ ਪਹਿਲਾਂ ਨੋਇਡਾ ਨੇ ਫੜਿਆ ਸੀ, ਉੱਥੇ ਵੀ ਇਹਨਾਂ ਕੁਛ ਨਾ ਕੁਛ ਰਿਵੀਲ ਕੀਤਾ ਕਿ ਲੇਕਿਨ ਇਹਦੀ ਜਿਹੜੀ ਇਹ ਇਸ ਕੰਮ ਨੂੰ ਫੇਰ ਨਹੀਂ ਛੱਡਦਾ, ਕੰਮ ਇਹਦੇ ਕੋਲ ਫੇਰ ਇਹਨੇ ਜਾਰੀ ਰੱਖਿਆ ਹੋਇਆ।
ਜਿਹੜਾ ਬੰਦਾ ਇਸ ਤਰ੍ਹਾਂ 40-40 ਲੱਖ ਦੀਆਂ ਗੱਡੀਆਂ ਚੋਰੀ ਕਰਦਾ, ਦੇਖੋ ਉਹਦਾ ਇੱਕ ਜਿਹੜਾ ਲਾਈਫ ਸਟਾਈਲ ਆ ਉਹ ਵੀ ਬੜਾ ਰਿਚ ਹੋਵੇਗਾ। ਇਹ ਕੀ ਕੀ ਕੁਛ ਇਸ ਮਾਮਲੇ ਦੇ ਵਿੱਚ ਇਹਨੇ ਰਿਵੀਲ ਕੀਤਾ?
ਦੇਖੋ ਜੀ, ਜਿੰਨਾ ਵੀ ਸਾਡੀ ਪੁੱਛਗਿੱਛ ਜਿਹੜਾ ਆ, ਇਹਦਾ ਜਿਹੜਾ ਟਰੈਵਲਿੰਗ ਕਰਦਾ ਸੀਗਾ, ਇਹ ਬਾਈ ਏਅਰ ਹੀ ਟਰੈਵਲ ਕੀਤਾ ਇਹਨੇ, ਤਾਂ ਕਿ ਇੱਕ ਤਾਂ ਜਿਹੜੇ ਇਹਨੇ ਪੈਸੇ ਲੈਣੇ ਫੜਿਆ ਵੀ ਨਹੀਂ ਜਾਏਗਾ, ਔਰ ਇੱਕ ਹਾਈ ਫਾਈ ਜਿਹੜਾ ਇਹਦਾ ਹੈਗਾ ਰਹਿਣਾ ਸਹਿਣਾ, ਕਿ ਬਾਈ ਏਅਰ ਹੀ ਸਫ਼ਰ ਕਰਨਾ ਔਰ ਚੰਗੇ ਹੋਟਲ 'ਚ ਰਹਿਣਾ।
ਫੜਿਆ ਨਾ ਜਾਵਾਂ
ਜਿਸ ਤਰ੍ਹਾਂ ਹੁਣ ਅਸੀਂ ਇਹਨੂੰ ਅਮਿਤ ਕੁਮਾਰ ਨੂੰ ਅਸੀਂ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਹੀ ਫੜਿਆ, ਉਸ ਦਿਨ ਵੀ ਇਹ ਬਾਈ ਏਅਰ ਗੋਆ ਤੋਂ ਆ ਰਿਹਾ ਸੀ ਜੀ,
ਜਿਸ ਦਿਨ ਤੁਸੀਂ ਗ੍ਰਿਫਤਾਰ ਕੀਤਾ।
ਜਿਸ ਦਿਨ ਅਸੀਂ ਇਹਨੂੰ ਗ੍ਰਿਫਤਾਰ ਕੀਤਾ।
ਤੇ ਇਹਨੂੰ ਕੋਈ ਭਿਣਕ ਨਹੀਂ ਪਈ ਵੀ ਮੈਨੂੰ ਗ੍ਰਿਫਤਾਰ ਕਰਨ ਵਾਸਤੇ mohali police ਦੀ ਟੀਮ ਇੱਕ ਬਾਹਰ ਹਾਜ਼ਰ ਹੈ?
ਦੇਖੋ, ਜਿਹੜੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਦਾ ਵਰਕ ਹੈ, ਉਹ ਬੜਾ ਇੱਕ ਸੀਕ੍ਰੇਟ ਨਾਲ ਕੀਤਾ ਜਾਂਦਾ, ਔਰ ਅਸੀਂ ਇੰਟਰਨੈਸ਼ਨਲ ਜਿਹੜਾ ਇਸ ਗੈਂਗ ਨੂੰ ਬ੍ਰੇਕ ਕਰਨ ਵਿੱਚ ਤਾਂ ਹੀ ਕਾਮਯਾਬ ਹੋਏ ਹਾਂ ਤਾਂ ਕਿ ਸਾਡਾ ਕਿਸੇ ਨੂੰ ਵੀ ਇਸ ਸੀਕ੍ਰੇਟ ਦੇ ਬਾਰੇ ਪਤਾ ਨਾ ਲੱਗ ਸਕੇ।
ਤੇ ਇਹਦੇ ਵਿੱਚ ਸਿੱਧੀ ਜਿਹੀ ਗੱਲ ਹੈ ਕਿ ਸਾਈਬਰ ਫਿਰ ਪੂਰਾ ਤੁਹਾਡਾ ਹੈਲਪਫੁਲ ਹੋਏਗਾ ਇਸ ਮਾਮਲੇ 'ਚ।
ਬਿਲਕੁਲ ਜੀ, ਸਾਡਾ ਟੈਕਨੀਕਲ ਸੈੱਲ ਹੈ, ਉਹ ਆਪਣਾ ਪੂਰਾ ਵਰਕ ਕਰਦਾ ਔਰ ਟੈਕਨੀਕਲ ਦੀ ਮਦਦ ਦੇ ਨਾਲ ਅਸੀਂ ਫਿਰ ਇਹਨਾਂ ਬੰਦੇ ਤੱਕ ਪਹੁੰਚ ਪਾਉਂਦੇ ਹਾਂ।
ਅੱਛਾ ਡਾਕਟਰ ਸਾਹਿਬ, ਮੈਨੂੰ ਦੱਸੋ ਵੀ ਕਿ ਬੰਦਾ ਫੜਿਆ ਕਿਵੇਂ ਜਾਂਦਾ? ਫੋਨ ਤੋਂ ਫੜਿਆ ਜਾਂਦਾ ਜਾਂ ਦੂਸਰੇ ਸੋਰਸ ਤੋਂ ਫੜਿਆ ਜਾਂਦਾ? ਜਿਹੜਾ ਮੇਨ ਪਕੜ ਦੇ ਵਿੱਚ ਆਉਂਦਾ ਬੰਦਾ, ਇੱਕ ਰਿਲਾਇਬਲ ਸੋਰਸ ਹੁੰਦਾ ਨਾ, ਉਹ ਕੀ ਹੈਗਾ ਤੁਹਾਡਾ?
ਦੇਖੋ, ਸਭ ਤੋਂ ਸਾਡੀ ਮਿਹਨਤ ਹੈ ਜਿਹੜੀ ਜੀ, ਪੁਲਿਸ ਦਾ ਕੰਮ ਹੈ ਇਨਵੈਸਟੀਗੇਸ਼ਨ, ਮਿਹਨਤ ਕਰਨੀ ਹੈ। ਮਿਹਨਤ ਜਦੋਂ ਤੁਸੀਂ ਲਗਨ ਨਾਲ ਕਰੋਗੇ ਤਾਂ ਸਾਡੇ ਕੋਲ ਹਰ ਤਰ੍ਹਾਂ ਦਾ ਸੋਰਸ ਹੈ। ਅਸੀਂ ਹਿਊਮਨ ਸੋਰਸ ਵਰਤਦੇ ਹਾਂ, ਇੰਟੈਲੀਜੈਂਸ ਸੋਰਸ ਵਰਤਦੇ ਹਾਂ ਔਰ ਸਾਡਾ ਟੈਕਨੀਕਲ ਸੋਰਸ ਹੈ। ਜਸਟ ਅਸੀਂ ਉਸ ਨੂੰ ਬੰਦੇ ਨੂੰ ਸਾਡਾ ਇੰਟਰਸਟ ਦੇ ਔਰ ਮਿਹਨਤ ਨਾਲ ਉਸ ਬੰਦੇ ਨੂੰ ਅਸੀਂ ਫੜ ਪਾਉਂਦੇ ਹਾਂ ਜੀ।
ਤੇ ਜਿਹੜੀਆਂ ਤੁਸੀਂ ਕਹਿ ਰਹੇ ਹੋ ਵੀ 400 ਕਾਰਾਂ ਇਹਨੇ ਵੇਚ ਚੁੱਕੀਆਂ, ਇਹ ਬੰਦਾ ਕਹਿ ਰਿਹਾ, ਤੇ ਉਹ ਕਾਰਾਂ ਦਾ ਕੁਝ ਰਿਕਵਰ ਹੋਇਆ ਜਾਂ ਉਹਦੇ ਬਾਰੇ ਕੋਈ?
ਨਹੀਂ, ਜੋ ਇਹਦੇ ਦੱਸਣ ਮੁਤਾਬਕ ਪਿਛਲੇ 10 ਸਾਲ ਤੋਂ ਜਿਹੜਾ ਇਹ ਕੰਮ ਕਰ ਰਿਹਾ, 10 ਸਾਲ ਤੋਂ ਜਿਹੜੀਆਂ ਗੱਡੀਆਂ ਫੋਰਨ ਜਾ ਚੁੱਕੀਆਂ, ਉਹ ਕਿਸੇ ਪੁਲਿਸ ਨੇ ਅਜੇ ਤੱਕ ਉਹ ਜਿਹੜੀਆਂ ਕੰਟਰੀਆਂ 'ਚੋਂ ਵਾਪਸ ਨਹੀਂ ਆ ਪਾਈ ਜੀ।
ਮਤਲਬ ਉਹਨਾਂ ਦਾ ਕੋਈ ਰਿਕਾਰਡ ਨਹੀਂ ਰੱਖਿਆ ਹੋਇਆ, ਤੇ ਉਹ ਗੱਡੀਆਂ ਫੜੀਆਂ ਵੀ ਨਹੀਂ ਜਾ ਸਕਦੀਆਂ ਕਿਉਂਕਿ ਆਰਸੀ ਅਸਲੀ ਹੈ ਉਹਨਾਂ ਦੀ।
ਉਹਦਾ ਕੋਈ ਰਿਕਾਰਡ ਨਹੀਂ ਹੈ ਜੀ। ਬਿਲਕੁਲ, ਸਾਡੇ ਕੋਲ ਆਰਸੀ ਜਿਹੜੀ ਇਹਨੇ ਬਣਾਈ ਹੈ, ਉੱਥੋਂ ਇਹਨਾਂ ਨੇ ਆਰਸੀ ਸਾਡੀ ਵਾਇਲੇਸ਼ਨ ਕਰ ਦਿੰਦੇ, ਉੱਥੋਂ ਇਹ ਨਹੀਂ ਆਰਸੀ ਜਿਹੜੀ ਉੱਥੋਂ ਇਸ਼ੂ ਹੋ ਜਾਂਦੀ ਉਸ ਕੰਟਰੀ ਦੀ।
ਮਤਲਬ ਕਿ ਫੁੱਲ ਪ੍ਰੂਫ ਇੱਕ ਆਰਗੇਨਾਈਜ਼ਡ ਕ੍ਰਾਈਮ ਕਰਦਾ ਸੀ ਇਹ ਬੰਦਾ।
ਬਿਲਕੁਲ ਜੀ, ਬਿਲਕੁਲ, ਤਾਂ ਕਿ ਕਿਸੇ ਨੂੰ ਇਸ ਬਾਰੇ ਕੋਈ ਸ਼ੱਕ ਨਾ ਚੱਲੇ ਕਿ ਮੈਨੂੰ ਫੜ ਨਾ ਸਕੇ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਪੁਲਿਸ ਦੀ ਗ੍ਰਿਫਤ ਤੋਂ ਬੰਦਾ ਨਹੀਂ ਬਚ ਸਕਦਾ।
ਹੱਥ ਬਹੁਤ ਲੰਬੇ ਹੁੰਦੇ ਕਹਿੰਦੇ ਪੁਲਿਸ।
ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ।
ਤੇ ਇੱਕ ਮੈਨੂੰ ਹੋਰ ਜਾਣਕਾਰੀ ਦਿਓ ਕਿ ਜਦੋਂ ਇਹ ਤੁਸੀਂ ਇਹਨੂੰ ਪਕੜਿਆ, ਇਹਦਾ ਰਿਮਾਂਡ ਲਿੱਤਾ, ਤੇ ਕੀ ਕੁਝ ਨਿਕਲਿਆ ਇਹਦੇ ਕੋਲੋਂ, ਕੋਈ ਰਿਕਵਰੀ ਹੋਈ ਹੈ?
ਦੇਖੋ ਜੀ, ਇਹਨੇ ਸਾਨੂੰ ਜਿਹੜੀਆਂ ਚਾਰ ਤੇ ਗੱਡੀ ਸਾਨੂੰ ਇਹਨੇ ਫੋਰਚੂਨਰ ਜਿਹੜੀਆਂ ਚੋਰੀ ਕੀਤੀਆਂ ਹੋਈਆਂ ਗੱਡੀਆਂ ਸੀ, ਜਿਨ੍ਹਾਂ ਤੇ ਇਹਨੇ ਆਲਰੇਡੀ ਜਿਹੜੇ ਆ ਕਾਗਜ਼ ਤਿਆਰ ਕਰਵਾਏ ਹੋਏ ਨੇ, ਉਹ ਗੱਡੀ ਸਾਡੇ ਕੋਲ ਇੱਥੇ ਰਿਕਵਰ ਹੋ ਚੁੱਕੀਆਂ ਜੀ।
ਤੇ ਅਮਿਤ ਕੁਮਾਰ ਦੇ ਨਾਲ ਕਿਸੇ ਹੋਰ ਦੀ ਗ੍ਰਿਫਤਾਰੀ ਹੋਈ ਹੈ ਅੱਗੇ?
ਅਮਿਤ ਤੇ ਜਿਹੜਾ ਰਮੇਸ਼, ਆਪਾਂ ਦੋ ਬੰਦੇ ਨੇ ਵਿਅਕਤੀ ਕੀਤੇ ਔਰ ਸਾਡੀ ਆਲਰੇਡੀ ਜਿਹੜੀਆਂ ਦੂਸਰੇ ਬੰਦਿਆਂ ਨੂੰ ਜਿਹੜਾ ਐਸਰਟੇਨ ਕਰ ਰਹੇ ਹਾਂ ਅਸੀਂ, ਆਲਰੇਡੀ ਸਾਡੀਆਂ ਟੀਮਾਂ ਜਿਹੜੀਆਂ ਉਹ ਬੈਠੀਆਂ ਹੋਈਆਂ ਜੀ ਕੋਈ ਬਾਰਡਰ ਤੇ।
ਮਤਲਬ ਇਨਵੈਸਟੀਗੇਸ਼ਨ ਅਜੇ ਤੁਹਾਡੀ ਕੰਟੀਨਿਊ ਹੈਗੀ ਹੈ।
ਬਿਲਕੁਲ ਕੰਟੀਨਿਊ ਹੈ ਜੀ, ਕੰਟੀਨਿਊ ਜੀ।
ਉਮੀਦ ਹੈ ਕਿ ਹੋਰ ਪਕੜ ਦੇ ਵਿੱਚ।
ਬਿਲਕੁਲ, ਅਸੀਂ ਜੀ ਗੱਡੀਆਂ ਵੀ ਤੇ ਬੰਦੇ ਵੀ ਅਸੀਂ ਜਿਹੜੇ ਇਹਨਾਂ ਦੇ ਉਹ ਫੜ ਪਾਵਾਂਗੇ।
ਤੇ ਹੁਣ ਇਹ ਬੰਦਾ ਜੇਲ੍ਹ ਭੇਜ ਦਿੱਤਾ ਗਿਆ ਜਾਂ
ਇਹਨੂੰ ਅਸੀਂ ਇਸ ਵੇਲੇ ਫਿਲਹਾਲ ਜਿਹੜਾ ਜੁਡੀਸ਼ੀਅਲ ਕਸਟਡੀ 'ਚ ਭੇਜ ਚੁੱਕੇ ਹਾਂ ਜੀ।
ਤੇ ਕਿਹੜੀ ਕਿਹੜੀਆਂ ਇਹਦੇ ਤੇ ਧਾਰਾਵਾਂ ਲੱਗੀਆਂ ਨੇ?
ਇਹਦੇ ਵਿੱਚ ਸਾਰੀ ਜਿਹੜੀਆਂ ਅਸੀਂ 420 ਆ ਔਰ ਜਿਹੜੇ ਫੇਕ ਡਾਕੂਮੈਂਟਸ ਤਿਆਰ ਕਰਨੇ ਆ ਔਰ ਚੋਰੀ ਦੀ ਆ, ਉਹ ਸਾਰੀਆਂ ਥੈਫਟ ਦੇ ਵਿੱਚ ਅਸੀਂ ਜਿਹੜੀਆਂ ਲਗਾ ਚੁੱਕੇ, ਸੈਕਸ਼ਨ ਲਾ ਚੁੱਕੇ ਹਾਂ
ਤੇ ਇੰਸਪੈਕਟਰ ਸਾਹਿਬ, ਇਹਦੀ ਫੈਮਿਲੀ ਵਗੈਰਾ ਦਾ ਕੁਝ ਲੱਗਿਆ ਪਤਾ? ਕਿਉਂਕਿ ਜਿਹੜਾ ਇੰਨੇ ਲੈਵਿਸ਼ ਲਾਈਫ ਸਟਾਈਲ ਹੋਏਗਾ ਜਿਹਦਾ ਤੇ
ਜੀ। ਇਹਦਾ ਦੇਖੋ ਜੀ, ਇੱਕ ਤਾਂ ਇੱਕ ਚਰਖੀ ਦਾਦਰੀ ਤੋਂ ਆਪਣਾ ਘਰ ਇਹਦਾ 4 ਸਾਲ ਤੋਂ ਕਰੀਬ ਇਹਨੇ ਬੰਦ ਪਿਆ ਔਰ ਇਸ ਵੇਲੇ ਸਾਡੇ ਕੋਲ ਇਸ ਵੇਲੇ ਪਟਿਆਲੇ ਰਹਿ ਰਿਹਾ ਸੀ। ਪਟਿਆਲੇ ਵੀ ਇਹਨੇ ਆਪਣਾ ਇੱਕ ਘਰ ਬਣਾਇਆ ਆ, ਜਿੱਥੇ ਇਹਦੇ ਦੋ ਬੇਟੇ ਔਰ ਇੱਕ ਇਹਦੀ ਵਾਈਫ ਰਹਿ ਰਹੀ ਹੈ ਜੀ।
ਠੀਕ ਹੈ, ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਹੋਈ ਹੈ ਲੀਗਲ ਜਾਂ
ਨਹੀਂ, ਉਹ ਤਾਂ ਇੱਕ ਫੈਮਿਲੀ ਮੈਂਬਰ ਨੇ, ਉਹਨਾਂ ਦਾ ਇਸ ਵਿੱਚ ਕੋਈ ਵੀ ਹਾਲੇ ਤੱਕ ਕੋਈ ਸ਼ਮੂਲੀਅਤ ਨਹੀਂ ਆਈ।
ਉਹਨਾਂ ਨੂੰ ਪਤਾ ਸੀ ਕਿ ਇਹ ਸਾਡਾ?
ਹਾਂ, ਉਹਨਾਂ ਨੂੰ ਇੰਨੀ ਗੱਲ ਦਾ ਕਿ ਵੀ ਉਹਨਾਂ ਨੂੰ ਪਤਾ ਕਿ ਸਾਡਾ ਜਿਹੜਾ ਇਹ ਬੱਚਿਆਂ ਨੂੰ ਪਤਾ ਕਿ ਸਾਡਾ ਫਾਦਰ ਜਿਹੜਾ ਉਹ ਇਸ ਕੰਮ 'ਚ ਹੈਗਾ, ਉਹਨਾਂ ਨੂੰ ਨੌਲੇਜ ਹੈ ਜੀ।
ਤੇ 9 ਗੱਡੀਆਂ ਹੁਣ ਤੁਸੀਂ ਫੜੀਆਂ ਹੈਗੀਆਂ ਨੇ, ਤਕਰੀਬਨ ਹੋਰ ਕਿੰਨੇ ਕੁ ਦਾ ਪਤਾ ਚੱਲ ਸਕਦਾ ਅੰਦਾਜ਼ਾ?
ਤਕਰੀਬਨ ਆਲਰੇਡੀ ਜਿਹੜੀਆਂ ਇਹਨਾਂ ਨੇ ਦੱਸਿਆ ਸੀਗਾ ਵੀ ਮੇਰੀਆਂ 77 ਜਿਹੜੀਆਂ ਗੱਡੀਆਂ ਉਹ ਆਲਰੇਡੀ ਜਿਹੜੇ ਬਾਰਡਰ ਤੇ ਲਾਈਨ ਤੇ ਖੜੀਆਂ ਨੇ, ਉਸ ਗੱਡੀਆਂ ਤੇ ਅਸੀਂ ਇਨਵੈਸਟੀਗੇਸ਼ਨ ਕਰਨ ਵਾਸਤੇ ਆਪਣੀ ਪਾਰਟੀ ਭੇਜੀ ਹੋਈ ਹੈ ਜੀ।
ਉਮੀਦ ਹੈ ਵੀ ਪਕੜ।
ਉਮੀਦ ਅਸੀਂ ਉਹਨਾਂ ਨੂੰ ਪੂਰਾ ਜਿਹੜਾ ਸੀਜ਼ ਕਰਾਂਗੇ ਜੀ।
ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਸ਼ੁਕਰੀਆ ਇੰਸਪੈਕਟਰ ਸਾਹਿਬ।
Thank you ਜੀ।
ਸੋ ਇਹ ਸਨ ਸਪੈਸ਼ਲ ਸੈੱਲ ਦੇ ਇੰਸਪੈਕਟਰ ਸ਼ਿਵ ਕੁਮਾਰ ਜੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਇਹ ਵਿਅਕਤੀ ਨੇ ਹੁਣ ਤੱਕ 562 ਦੇ ਕਰੀਬ ਕਾਰਾਂ ਚੋਰੀ ਕੀਤੀਆਂ ਨੇ ਤੇ ਉਹ ਵੀ ਹਾਈ ਐਂਡ ਕਾਰਾਂ ਹੈਗੀਆਂ ਨੇ। ਜੇ ਆਪਾਂ ਪੂਰੀ ਨਜ਼ਰ ਮਾਰੀਏ ਤਾਂ 10 ਸਾਲ ਦੇ ਵਿੱਚ ਇੰਨੀਆਂ ਕਾਰਾਂ ਚੋਰੀ ਕਰਨ ਦਾ ਮਤਲਬ ਹੈ ਤਕਰੀਬਨ ਹਫ਼ਤੇ ਦੇ ਵਿੱਚ ਜਾਂ 8 ਦਿਨਾਂ 'ਚ 2 ਜਾਂ 3 ਗੱਡੀਆਂ ਚੋਰੀ ਕਰਨਾ। ਤੇ ਕਿੰਨਾ ਇਹ ਬੰਦਿਆਂ ਦਾ ਆਰਗੇਨਾਈਜ਼ਡ ਕ੍ਰਾਈਮ ਹੈਗਾ, ਕਿੰਨਾ ਫੁੱਲ ਪ੍ਰੂਫ ਪਲਾਨ ਇਹ ਤਿਆਰ ਕਰਦੇ ਸੀ ਤੇ ਕਿੰਨੀਆਂ ਡੂੰਘੀਆਂ ਇਹਨਾਂ ਦੀਆਂ ਪੂਰੇ ਇੰਡੀਆ ਦੇ ਵਿੱਚ ਜੜ੍ਹਾਂ ਹੈਗੀਆਂ ਨੇ, ਇਸ ਗੱਲ ਦੀ ਅਜੇ ਤੱਕ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਇਹ ਪਕੜ ਦੇ ਵਿੱਚ ਆ ਜਾਏਗਾ ਤੇ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਨਾਲ ਕੰਮ ਕਰ ਰਹੇ ਨੇ ਉਹ ਵੀ ਸ਼ਿਵ ਕੁਮਾਰ ਜੀ ਜ਼ਰੂਰ ਫੜਨਗੇ, ਤਾਂ ਕਿ ਹੋਰ ਲੋਕਾਂ ਦੀਆਂ ਜਿਹੜੀਆਂ ਗੱਡੀਆਂ ਹੈਗੀਆਂ ਨੇ, ਆਪਣੀ ਮਿਹਨਤ ਦੇ ਪੈਸੇ ਨਾਲ ਲੋਕ ਹਾਈ ਐਂਡ ਗੱਡੀਆਂ ਲੈਂਦੇ ਨੇ। ਇੱਕ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਲੋਕ ਅਕਸਰ ਜ਼ਿਆਦਾ ਪੈਸੇ ਕਾਰਾਂ ਲੈਣ ਦੇ ਉੱਪਰ ਹੀ ਖਰਚ ਕਰਦੇ ਨੇ। ਇੱਕ ਰੇਸ ਲੱਗੀ ਹੋਈ ਹੈ ਪੂਰੀ ਦੁਨੀਆ ਦੇ ਵਿੱਚ ਕਿ ਕਿਹਦੀ ਕਾਰ ਹੈ ਜਿਹੜੀ ਉਹ ਜ਼ਿਆਦਾ ਲੈਵਿਸ਼ ਹੈਗੀ ਹੈ, ਜ਼ਿਆਦਾ ਲਾਈਫ ਸਟਾਈਲ ਕਿਹਦਾ ਹਾਈ ਹੈਗਾ। ਸੋ ਇਸੇ ਚੀਜ਼ ਨੂੰ ਨਿਸ਼ਾਨਾ ਬਣਾ ਕੇ ਇਹ ਲੋਕ ਚੋਰੀਆਂ ਕਰਦੇ ਸੀ ਤੇ ਉਹਨਾਂ ਪੈਸਿਆਂ ਦੇ ਉੱਪਰ ਐਸ਼ ਕਰਦੇ ਸੀ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਗਰਚਾ, ਇੰਡੀਆ ਬੁਲੇਟਿਨ।